ਦੋ ਮੈਂਬਰ ਪਹਿਲਾਂ ਡਿੱਗ ਚੁੱਕੇ ਨੇ, ਦੋ ਮੈਂਬਰ ਪਹਿਲਾਂ ਡਿੱਗ ਚੁੱਕੇ ਨੇ। ਇੱਕ ਤਾਂ ਜਦੋਂ ਟ੍ਰੈਫਿਕ ਆਉਂਦੀ ਸੀ, ਉਹ ਸਾਈਡ ਤੇ ਲੱਗਣ ਲੱਗੇ, ਉਹ ਪਿੱਛੇ ਡਿੱਗੇ ਨੇ, ਇੱਕ ਜਨਾਨੀ ਇੱਕ ਬੰਦਾ। ਉਹ ਜੋ ਜੋੜੇ ਵਾਲਾ ਤੋਂ ਜਾ ਕੇ ਉੱਤੇ ਵੀਹ ਵੀਹ ਗ੍ਰੇਡ ਦਾ ਉੱਥੇ ਜਾ ਕੇ ਕੱਢੇ ਨੇ।
ਨਹੀਂ, ਉਹਨਾਂ ਦੀ ਡੈਥ ਹੋ ਗਈ ਸੀ ਇਸੇ ਪੁਲ ਤੋਂ।
ਡੈਥ ਹੋ ਗਈ ਉਹਨਾਂ ਦੀ ਇਹ ਪੁਲ ਤੋਂ। ਪਰ ਸਾਡਾ ਕੋਈ ਨਹੀਂ ਹੈਗਾ। ਐਮਪੀ ਨੂੰ ਅਸੀਂ ਕਹਿ ਕੇ ਦੇਖਦੇ ਆ, ਆਪਣੇ ਤੇ ਮਿਨਿਸਟਰਾਂ ਨੂੰ ਅਸੀਂ ਕਹਿ ਕੇ ਦੇਖਦੇ ਆ, ਕੋਈ ਨਹੀਂ ਸੁਣ ਰਿਹਾ।
ਦੇਖਣ ਨੂੰ ਮਜ਼ਾਕ ਕਰਦੇ ਲੋਕ,
ਉਹਦਾ ਮਜ਼ਾਕ ਕਰਦਾ। ਦੋ ਵਾਰੀ ਅਸੀਂ ਬਿਲਡਿੰਗ ਕਰਾ ਕਰਾ ਕੇ ਮਾੜੇ ਐਂਗਲ ਇਹ ਸੈੱਟ ਕਰ ਰਹੇ, ਜਾਨੂੰ ਫੇਰ ਟੁੱਟ ਜਾਂਦੀਆਂ ਨੇ।
ਤੁਸੀਂ ਪਿੰਡ ਵੱਲੋਂ ਕਰਾਈਆਂ ਨੇ ਐਂਗਲਾਂ ਸੈੱਟ ਜੀ?
ਅਸੀਂ ਆਪ ਕਰਾਈਆਂ ਨੇ, ਆਪ ਕਰਾਈਆਂ ਨੇ।
ਆਪ ਕਰਾਈਏ ਆਪਣੇ ਫੇਰ ਟੁੱਟ ਜਾਂਦੇ ਨੇ, ਟੁੱਟ ਟੁੱਟ ਤੋੜ ਜਾਂਦੇ ਨੇ।
ਅਹ ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ ਸੀ ਵੀ ਸਰਕ- ਪ੍ਰਸ਼ਾਸਨ ਵੱਲੋਂ ਇਹ ਤੋੜੀਆਂ ਗਈਆਂ ਨੇ।
ਹਾਂ,
ਉਹ ਉਹ- ਉਹ ਜਦੋਂ ਤੋੜ ਕੇ ਗਏ ਨੇ, ਉਹਨਾਂ ਨੇ ਮੁੜ ਕੇ ਬਣਾਈਆਂ ਨਹੀਂ?
ਕੋਈ ਨਹੀਂ ਬਣਾਇਆ ਹੈਗਾ। ਪ੍ਰਵਾਸਾਂ ਪਰ ਉਹ ਟੁੱਟ ਕੇ ਚਲੇ ਗਏ ਆ, ਮੁੜ ਕੇ ਆਏ ਨਹੀਂ ਹੈਗੇ।
ਹੁਣ ਤਾਂ ਹੀ ਬਿਲਡਿੰਗ ਵਾਲਾ ਵੀ
ਜੇ ਸਾਡਾ ਐਮਐਲਏ ਹੋਏ, ਬਾਕੀ ਬਾਹਰ ਹੋਏ, ਅਫਸਰ ਹੋਏ,
ਪ੍ਰਸ਼ਾਸਨ
ਸਾਡੀ ਸਰਕਾਰਾਂ
ਉਹ ਵੀ ਸੁਣ ਹੀ ਨਹੀਂ ਰਹੇ ਸਾਡੇ ਮੰਗਾਂ ਨੂੰ।
ਨਾ ਐਮਪੀ ਹੋਊਗਾ ਨਾ
ਨਾਲੇ ਇੱਥੇ ਹੀ ਲੰਘਦੇ ਨੇ ਨਿੱਤ।
ਉਹ ਆ ਕੇ ਦੇਖਣ ਇਹਦੀ ਇਹਦਾ ਇਹਦੀ ਹੜਤਾਲ ਤਾਂ ਦੇਖਣ, ਆ ਕੇ ਗਰਾਊਂਡ ਦੇਖਣ। ਵੋਟਾਂ ਮੰਗਣ ਨੂੰ ਤਾਂ ਆ ਜਾਂਦੇ ਨੇ ਜਦੋਂ ਹੀ, ਬਾਪੂ ਜੀ ਸਤਿ ਸ੍ਰੀ ਅਕਾਲ, ਬਾਪੂ ਜੀ ਸਤਿ ਸ੍ਰੀ ਅਕਾਲ, ਪੈਰਾਂ ਨੂੰ ਹੱਥ ਲਾਉਂਦੇ ਨੇ।
ਥੱਲੇ ਜਾਲ ਨਿਕਲਿਆ ਪਿਆ,
ਆਹ ਪੁਲ ਕੌਣ ਬਣਾਊ?
ਥੱਲੇ ਜਾਲ ਨਿਕਲਿਆ ਪਿਆ ਇਹਦਾ।
ਸਰਕਾਰ ਨਾ ਚਾਹਣ।
ਜਿਹੜੇ ਚਾਰ ਪੁਲ ਮਤਲਬ ਹੋਏ ਨੇ ਇਹ ਲੱਗਣ ਵਾਲੇ, ਪੰਜਾਂ ਪੁਲਾਂ ਸਾਡਾ ਵੀ ਵਿੱਚ ਨਾ ਪਾਇਆ ਜਾਵੇ, ਉਹ ਉਦੋਂ ਜ਼ਿਆਦਾ ਖਰਾਬ ਆ। ਚਾਰ ਹੀ ਪੁਲ ਚੈੱਕ ਕਰੇ ਜਾਣ, ਉਹ ਮਤਲਬ ਬਿਲਕੁਲ ਹੀ ਠੀਕ ਨੇ। ਉਦੋਂ ਜ਼ਿਆਦਾ ਸਾਡੇ ਵਾਲੇ ਪੁਲ ਦੀ ਹਾਲਤ ਖਰਾਬ ਆ।
ਚਲੋ ਉਹ ਵੀ ਲੱਗਣ, ਉਹ ਵੀ ਲੱਗਣ, ਉਹ ਵੀ ਲੱਗਣ।
ਉਹ ਅਸੀਂ ਇਹ ਨਹੀਂ ਕਹਿੰਦੇ ਲੱਗ ਜਾਣ ਉਹ ਵੀ, ਪਰ ਪਹਿਲਾਂ ਸਾਡਾ ਪੁਲ ਤੋਂ ਲੱਗਣ ਦਾ ਅਧਿਕਾਰ ਆ।
ਅਸੀਂ ਕਹਿੰਦੇ ਚਾਰ ਹੋਰ ਲੱਗਣ, ਇਹ ਨਹੀਂ ਕਹਿੰਦੇ ਅਸੀਂ ਸਾਡਾ ਮਾੜਾ।
ਹਾਂਜੀ।
ਇੱਥੇ ਡੁਅਲਟੀ ਵੀ ਹੋਈ ਆ, ਦੋ ਬੰਦੇ ਮਰੇ ਵੀ ਨੇ ਸਾਡੇ ਇੱਥੇ।
ਸਾਡਾ ਵੀ ਪਾਇਆ ਜਾਵੇ।
ਇਹ ਨਹੀਂ ਕਿ ਵੈਸੇ ਹੀ ਬਕਵਾਸ ਕਰਦੇ ਹਾਂ ਅਸੀਂ, ਨਾ, ਅਸੀਂ ਸੱਚਾਈ ਤੌਰ ਤੇ ਕਹਿ ਰਹੇ ਹਾਂ ਵੀ ਇਹ ਕੰਮ ਹੋਣਾ ਚਾਹੀਦਾ। ਐਕਸ਼ਨ ਕੋਈ ਨਹੀਂ ਹੈਗਾ, ਐਕਸ਼ਨ ਹੁਣ ਵੀ ਨਹੀਂ ਹੋਣਾ ਹੈਗਾ, ਠੀਕ ਹੈ ਨੀ? ਇਹ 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 ਪਬਲਿਕ ਨੂੰ ਠੀਕ ਨਹੀਂ ਸਮਝਦੇ, ਇਹ ਤਾਂ ਬਕਵਾਸ ਕਰਦੇ ਹੀ ਰਹਿੰਦੇ ਨੇ, ਇਹਨਾਂ ਦੇ ਦਿਮਾਗ 'ਚ ਇਹ ਬੈਠੀ ਹੋਈ ਆ, ਠੀਕ ਹੈ ਨੀ? ਅਸੀਂ ਕਿ ਪੰਜਾਹ ਬੰਦੇ ਇਕੱਠੇ ਕਰਕੇ ਲੈ ਕੇ ਗਿਆ, ਸਾਈਨ ਕਰਾ ਕੇ ਲੈ ਕੇ ਗਿਆ, ਉਹਨੇ ਹਮ ਵੀ ਭਰੀ ਆ, ਹਾਂ ਅਸੀਂ ਕਰਾਵਾਂਗੇ, ਪਰ ਕੁਝ ਨਹੀਂ ਹੋ ਰਿਹਾ।
ਸਾਡਾ ਕਰੋ ਕੰਮ। ਇਲੈਕਸ਼ਨ ਚ ਹੋਏ ਵੀ ਨੇ ਸਵਾਲ ਜਵਾਬ ਇੱਥੇ।
ਇੱਥੇ ਐਮਪੀ ਸਾਹਿਬ ਦੀ ਵੀ ਰਿਸ਼ਤੇਦਾਰੀ ਆ, ਐਮਐਲਏ ਸਾਹਿਬ ਦੀ ਵੀ ਰਿਸ਼ਤੇਦਾਰੀ ਆ, ਇਹਨਾਂ ਦੇ ਹੋਣ ਦੇ ਬਾਵਜੂਦ ਵੀ ਉਹ ਕੋਈ ਗੌਰ ਨਹੀਂ ਕਰ ਰਹੇ, ਕਿਉਂ ਇਹ ਅਣਦੇਖਿਆ ਸਮਝਦੇ ਨੇ। ਮਸੂੜਾ ਕੋਈ ਪਿੰਡੇ ਨਹੀਂ ਹੈ ਇਹਨਾਂ ਦੇ ਖਾਤੇ 'ਚ ਆਉਂਦਾ, ਹਾਂ, ਨਿਗਾਹ 'ਚ ਨਹੀਂ ਹੈ।
ਨਿਗਾਹ ਚ।
ਕਿਰਪਾ ਕਰਕੇ ਹਜੇ ਵੀ ਅਸਰ ਕੀਤਾ ਜਾਵੇ, ਨਹੀਂ ਤਾਂ ਇੱਥੇ ਮੋਰਟੈਲਿਟੀ ਦੋ ਹੋ ਚੁੱਕੀਆਂ ਨੇ, ਹੋਰ ਵੱਧ ਤੋਂ ਵੱਧ ਹੋਣ ਦੀ ਆਸ ਹੈ। ਤੁਸੀਂ ਆ ਕੇ ਦੇਖੋ, ਤੁਸੀਂ ਆਪਣੇ ਮੂੰਹੋਂ ਬੋਲੋਗੇ।
ਉਹ ਬੰਦ ਕਿਤੇ ਹੋਇਆ ਮੁੰਡਾ ਨਾ
ਜੇ ਹੋਰ ਹੋ ਗਈਆਂ ਤਾਂ ਸਰਕਾਰ ਜ਼ਿੰਮੇਵਾਰ ਹੈ ਇਹ ਚੀਜ਼ ਦੀ।
ਹਾਂ ਹਾਂ ਹਾਂ, ਜੇ ਜੇ ਕੋਈ ਇਹ ਤੋਂ ਬਾਅਦ ਕੋਈ ਹਾਂ।
ਜੇ ਕੋਈ ਹਾਦਸਾ ਹੋ ਗਿਆ ਤਾਂ ਸਰਕਾਰ ਜ਼ਿੰਮੇਵਾਰ ਆ, ਪਿੰਡਾਂ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਇਸ ਗੱਲ ਦੀ।
ਆਹ ਵੀਹ ਕੁ ਦਿਨ ਹੋ ਗਏ, ਇੱਕ ਹੋਰ ਵੀ ਉਹ ਘੁਮਾਣਾ ਦਾ ਮੁੰਡਾ ਡਿੱਗਿਆ, ਉਹ ਅਸੀਂ ਮਸਾਂ ਕੱਢਿਆ ਇੱਥੋਂ ਪੁਲ ਦੇ ਵਿੱਚੋਂ।
ਹੁਣ ਆ ਪੱਤੀਆਂ ਜੇ ਫਸ ਗਿਆ, ਟੁੱਟੀਆਂ ਹੋਈਆਂ ਅੱਜ।
ਉਹ ਹਾਂ, ਇਹਦਾ ਜੇ ਫਸਿਆ ਹੋਇਆ ਸੀ, ਇੰਨਾ ਜਗ੍ਹਾ ਸਾਂਭਿਆ ਗਿਆ ਜਦ ਹੀ ਅਸੀਂ ਭੱਜ ਕੇ ਚਲੇ ਗਏ।
ਵੀ ਉਹ ਵੀ ਇੱਥੇ ਕੋਈ ਕੋਲ ਸੀਗੇ ਕਿਸੇ ਨੇ,
ਉਹ ਵੀ ਅਸੀਂ ਬੈਠੇ ਦੀ ਕੋਈ ਵਰਤੀ ਹੋ
ਹਾਂ, ਕੋਲ ਕੋਲ ਸੀਗੇ ਅਸੀਂ।
ਜੇ ਇੱਥੇ ਨਾ ਹੁੰਦੇ
ਸਾਡਿਆ ਉਹ ਨਹੀਂ, ਉਹ ਵੀ ਲੈ ਕੇ ਜਾਂਦਾ
ਉਹ ਵੀ ਉਹਦੀ ਵੀ ਡੈਥ ਹੋ ਜਾਣੀ।
ਆ ਵੀ ਜੇ ਨਾ ਇੱਥੇ ਕੋਈ ਬੈਠਾ ਹੁੰਦਾ ਤਾਂ ਫਿਰ ਔਖਾ ਹੀ ਸੀ।
ਗਿਆ ਸੀ ਉਹ ਵੀ।
ਸਾਡੀ ਤਾਂ ਇਹੀ ਬੇਨਤੀ ਹੈ ਜੀ, ਸਰਕਾਰ ਸਾਡੇ ਤੇ ਰਹਿਮ ਕਰੇ ਵੀ ਸਾਡੇ ਪੁਲ ਦਾ ਕੁਛ ਹੀਲਾ ਕਰੇ।
ਇਹਨੂੰ ਚੌੜਾ ਕਰਕੇ ਲਾਵੇ, ਵਧੀਆ ਲਾਵੇ, ਸਾਡੀ ਤਾਂ ਇਹੀ ਬੇਨਤੀ ਹੈ ਜੀ।
ਸਾਡੀ ਪੁਰਜੋਰ ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਸਰਕਾਰ ਨੂੰ ਪੁਰਜੋਰ ਅਪੀਲ ਹੈ ਵੀ ਜਿਹੜੇ ਚਾਰ ਪੁਲ ਮਨਜ਼ੂਰ ਹੋਏ ਨੇ, ਉਹਨਾਂ ਉਹਨਾਂ ਦੀ ਹਾਲਤ ਦੇਖ ਲਓ, ਸਾਡੇ ਪੁਲ ਦੀ ਹਾਲਤ ਦੇਖ ਲਓ, ਵੀ ਉਹਨਾਂ ਨਾਲ ਕੰਪੇਅਰ ਕਰਕੇ ਸਾਡੇ ਪੁਲ ਨੂੰ ਦੇਖ ਲਓ। ਸਾਡੇ ਪੁਲ ਨੂੰ ਪਹਿਲ ਦੇਣੀ ਚਾਹੀਦੀ ਆ। ਜਗ੍ਹਾ ਜਗ੍ਹਾ ਅੰਦਰ ਜਾਮ ਲੱਗ ਜਾਂਦੇ ਨੇ, ਇੱਥੇ ਲੋਕ ਝਗੜਾ ਕਰਦੇ ਨੇ, ਬੁਰੀ ਹਾਲਤ ਆ। ਬਈ ਸਾਡੀ ਪੁਰਜੋਰ ਅਪੀਲ ਆ ਬਈ ਸਾਡਾ ਪੁਲ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ।
ਆਉਣ ਤੋਂ ਬੈਕ।
ਹਾਂਜੀ ਸਰਦਾਰ ਜੀ, ਤੁਸੀਂ ਅਹ, ਅੱਜ ਇਹ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ? ਅਹ, ਤੁਸੀਂ ਕਿਉਂ ਬੁਲਾਇਆ ਜੀ ਪੱਤਰਕਾਰਾਂ ਨੂੰ ਅੱਜ ਆਪਣੇ ਕੋਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅਸੀਂ ਪਿੰਡ ਮਕਸੂੜਾ ਦੇ ਨਿਵਾਸੀ ਹਾਂ। ਸਾਡੇ ਪਟਿਆਲਾ ਫੀਡਰ ਦੇ ਉੱਤੇ ਪੁਲ ਹੈ, ਉਹਦੀ ਬਹੁਤ ਹੀ ਖਸਤਾ ਹਾਲਤ ਹੈ। ਉਹਦੇ ਥੱਲੇ ਉਹ ਸਰੀਏ ਬਿਲਕੁਲ ਟੁੱਟੇ ਪਏ ਨੇ, ਦਸ ਦਸ ਕੁਆਂਟਲ ਦਾ ਪੱਥਰ ਥੱਲੇ ਗਿਰ ਗਿਰ ਰਿਹਾ, ਉਹ ਇਹ ਨਹੀਂ ਪਤਾ ਕਦ ਟੁੱਟ ਜਾਊਗਾ। ਪੂਰੇ ਇਲਾਕੇ ਦੀਆਂ ਗੱਡੀਆਂ ਇੱਥੋਂ ਹੀ ਲੰਘਦੀਆਂ ਨੇ, ਬਹੁਤ ਪਰੇਸ਼ਾਨੀ ਹੈ। ਉਹਦਾ ਆਲੇ ਦੁਆਲੇ ਦਾ ਜੰਗਲਾ ਬਿਲਕੁਲ ਨਸ਼ਟ ਹੋ ਚੁੱਕਿਆ। ਸਾਡੀ ਪੁਰਜੋਰ ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਸਰਕਾਰ ਨੂੰ ਪੁਰਜੋਰ ਅਪੀਲ ਹੈ ਬਈ ਜਿਹੜੇ ਚਾਰ ਪੁਲ ਮਨਜ਼ੂਰ ਹੋਏ ਨੇ, ਉਹਨਾਂ ਉਹਨਾਂ ਦੀ ਹਾਲਤ ਦੇਖ ਲਓ, ਸਾਡੇ ਪੁਲ ਦੀ ਹਾਲਤ ਦੇਖ ਲਓ, ਵੀ ਉਹਨਾਂ ਨਾਲ ਕੰਪੇਅਰ ਕਰਕੇ ਸਾਡੇ ਪੁਲ ਨੂੰ ਦੇਖ ਲਓ। ਸਾਡੇ ਪੁਲ ਨੂੰ ਪਹਿਲ ਦੇਣੀ ਚਾਹੀਦੀ ਆ। ਜਗ੍ਹਾ ਜਗ੍ਹਾ ਅੰਦਰ ਜਾਮ ਲੱਗ ਜਾਂਦੇ ਨੇ, ਇੱਥੇ ਲੋਕ ਝਗੜਾ ਕਰਦੇ ਨੇ, ਬੁਰੀ ਹਾਲਤ ਆ। ਬਈ ਸਾਡੀ ਪੁਰਜੋਰ ਅਪੀਲ ਆ ਬਈ ਸਾਡਾ ਪੁਲ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਅਸੀਂ ਪੱਤਰਕਾਰ ਉਹਨਾਂ ਪੱਤਰਕਾਰ ਜੀ ਨੂੰ ਬੁਲਾਇਆ ਹੈ, ਉਹਨਾਂ ਉਹਨਾਂ ਨੂੰ ਖਾਸ ਕਰਕੇ ਬੁਲਾਇਆ ਹੈ ਬਈ ਸਾਡਾ ਪੁਲ ਦੀ ਰਿਪੋਰਟ ਜ਼ਰੂਰ ਕਰਾਓ।
ਕਿੰਨਾ ਸਮਾਂ ਹੋ ਗਿਆ ਜੀ ਤੁਸੀਂ ਇਹ ਜਿਹੜੀ ਪੁਲ ਦੀ ਹਾਲਤ ਇਦਾਂ ਦੀ ਦੇਖ ਰਹੇ ਹੋ?
ਇਹ ਇਹ ਕੋਈ ਇਹ ਕੋਈ ਦਸ ਸਾਲ ਹੋ ਗਏ।
ਤੇ ਜਿਹੜੀਆਂ ਸਾਈਡਾਂ ਟੁੱਟੀਆਂ ਹੋਈਆਂ ਨੇ ਜੀ, ਉਹ ਸਾਈਡਾਂ ਨੂੰ ਟੁੱਟੀਆਂ ਨੂੰ ਕਿੰਨਾ ਸਮਾਂ ਹੋ ਗਿਆ ਜੀ? ਮੈਨੂੰ ਲੱਗਦਾ ਜਦ ਨਹਿਰ ਦੇ ਵਿੱਚ ਬੂਟੀ ਹੋਈ ਸੀ ਜਾਂਦੀਆਂ।
ਇਹ ਹਾਂ ਜਦ ਹਾਂ ਜਦ ਇਹ ਨਹਿਰ ਦੇ ਵਿੱਚ ਬੂਟੀ ਆਈ ਸੀ ਨਾ, ਉਹ ਬੂਟੀ ਆਉਣ ਦੇ ਉੱਤੇ ਉਹ ਕਰੇਨਾਂ ਲਾਈਆਂ ਗਈਆਂ, ਉਹਨਾਂ ਨੇ ਇਹ ਸਾਰਾ ਜੰਗਲਾ ਤੋੜ ਦਿੱਤਾ ਹੈ। ਬੁਰੀ ਹਾਲਤ ਹੈ ਬਈ ਕਦੇ ਵੀ ਕੋਈ ਇੱਥੇ ਨੁਕਸਾਨ ਹੋ ਸਕਦਾ ਹੈ।
ਦੁਰਘਟਨਾ ਹੋ ਹੋਇਆ ਵੀ ਅੱਗੇ।
ਬਈ ਸਾਡੀ ਹਾਂ ਸਾਡੀ ਸਰਕਾਰ ਨੂੰ ਪੁਰਜੋਰ ਅਪੀਲ ਹੈ ਬਈ ਸਾਡਾ ਪੁਲ ਬਣਨਾ ਚਾਹੀਦਾ ਹੈ। ਇਹਦੇ ਉੱਤੇ ਤਿੰਨ ਚਾਰ ਰੋਡਾਂ ਲੱਗਦੀਆਂ ਨੇ, ਤਹਿਸੀਲ ਨੂੰ ਰਸਤਾ ਜਾਂਦਾ, ਬਹੁਤ ਰਸ ਰਹਿੰਦਾ। ਇਸ ਲਈ ਸਾਡਾ ਵੀ ਇਹ ਕੰਮ ਜ਼ਰੂਰ ਗੌਰਮੈਂਟ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਹੈ। ਵਾਹਿਗੁਰੂ ਕੀ ਫਤਿਹ।
ਜਨਾਬ, ਤੁਸੀਂ ਕਹਿੰਦੇ ਹੋ ਵੀ ਅਹ, ਪੁਲ ਦਾ ਤੁਹਾਡਾ ਇਹ ਕੰਮ ਹੋਣਾ ਚਾਹੀਦਾ, ਬਣਨਾ ਚਾਹੀਦਾ ਪੁਲ ਛੇਤੀ ਤੋਂ ਛੇਤੀ, ਅਹ, ਲਿਖਤ ਲਿਖਤੀ ਰੂਪ ਚ ਕਿਤੇ ਦਓਗੇ ਤਾਂ ਹੀ ਬਣੂਗਾ ਜੀ?
ਇਹ ਬਿਲਕੁਲ ਸਾਡਾ ਲਿਖਤੀ ਰੂਪ ਦੇ ਵਿੱਚ ਦਿੱਤਾ ਹੋਇਆ ਹੈ। ਇਹ ਸੂਬੇਦਾਰ ਜਾਗਰ ਸਿੰਘ ਹੈ, ਇਹਨਾਂ ਦਾ ਬਿਲਕੁਲ ਸਾਡੇ ਨਾਲ ਦੇ ਨਾਲ ਦੇ ਪਿੰਡ ਦੇ ਨੇ ਪਤਵੰਤੇ ਸੱਜਣ। ਸਾਡਾ ਇਹ ਲਿਖਤੀ ਰੂਪ ਵਿੱਚ ਦਿੱਤਾ ਹੋਇਆ, ਐਮਐਲਏ ਸਾਹਿਬ ਨੂੰ ਸਭ ਨੂੰ ਦਿੱਤਾ ਹੋਇਆ, ਸਾਡੀ ਪਰ ਹਾਲ ਤੱਕ ਸੁਣਵਾਈ ਨਹੀਂ ਹੋਈ। ਰਿਕੁਐਸਟ ਹੈ ਵੀ ਸਾਡਾ ਪਹਿਲ ਦੇ ਆਧਾਰ ਤੇ ਪੁਲ ਦਾ ਕੰਮ ਹੋਣਾ ਚਾਹੀਦਾ ਹੈ।
ਕਿਉਂਕਿ ਸਾਰੇ ਇਲਾਕੇ ਦੀਆਂ ਗੱਡੀਆਂ, ਟ੍ਰੈਫਿਕ ਸਾਰਾ ਇੱਥੋਂ ਲੰਘਦਾ ਹੈ, ਬਹੁਤ ਝਗੜੇ ਹੁੰਦੇ ਨੇ। ਆਹ ਦਾ ਜੰਗਲਾ ਟੁੱਟਿਆ ਪਿਆ ਹੈ, ਥੱਲਿਓਂ ਸਰੀਆ ਨਿਕਲਿਆ ਪਿਆ ਹੈ। ਇਸ ਲਈ ਇਸ ਦਾ ਸਭ ਤੋਂ ਪਹਿਲ ਦੇ ਆਧਾਰ ਤੇ ਪੁਲ ਦਾ ਕੰਮ ਹੋਣਾ ਚਾਹੀਦਾ ਹੈ, ਨਵਾਂ ਪੁਲ ਲੱਗਣਾ ਚਾਹੀਦਾ ਹੈ।
ਆਪਾਂ ਜਾਂਦੇ ਆਉਂਦੇ ਰਹਿੰਦੇ ਆ ਜੀ, ਤੁਸੀਂ ਇਹਦੇ ਵਰਗਾ ਪੁਲ ਦੇਖਿਆ ਜੀ ਕਿਤੇ?
ਨਾ, ਇਹਦੇ ਮੁਕਾਬਲੇ ਦਾ ਪੁਲ ਕਿਤੇ ਵੀ ਨਹੀਂ ਹੈ। ਜਿੰਨੀ ਖਸਤਾ ਹਾਲਤ ਇਹਦੀ ਹੈ, ਇਹ ਬਠਿੰਡੇ ਤੱਕ ਕਿਤੇ ਵੀ ਨਹੀਂ ਹੈ ਬਈ ਕੋਈ ਇਹੋ ਜਿਹਾ ਪੁਲ ਹੋਵੇ। ਬਠਿੰਡੇ ਦਾ ਹਾਦਸਾ ਹੋਇਆ ਤੁਹਾਡੇ ਸਾਹਮਣੇ, ਉੱਥੇ ਬੱਸ ਜੰਗਲੇ ਤੋਂ ਬਗੈਰ ਗਿਰ ਗਈ।
ਆ ਉੱਥੇ ਦੇਖੋ ਕਿੰਨਾ ਵੱਡਾ
ਉੱਥੇ ਵੀ ਇਹ ਇਹੋ ਜਿਹਾ ਨੁਕਸਾਨ ਹੋ ਸਕਦਾ।
ਆਓ ਡਰ ਤਾਂ ਬਣੇ।
ਜੰਗਲਾ ਜਦ ਹੈ ਹੀ ਨਹੀਂ, ਜੰਗਲਾਂ ਦੀ ਹਾਲਤ ਦੇਖੋ ਕੀ ਖਸਤਾ ਹਾਲਤ ਆ।
ਜਨਾਬ, ਇਹ ਖਸਤਾ ਹਾਲਤ ਪੁਲ ਦੇ ਬਾਰੇ ਚ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਅਸੀਂ ਵਿਚਾਰ ਇਹ ਦੇਣਾ ਚਾਹੁੰਦੇ ਹਾਂ ਜੀ, ਪਹਿਲੀ ਬੇਨਤੀ ਤਾਂ ਇਹ ਆ ਵੀ ਅਸੀਂ ਪੱਤਰਕਾਰ ਸਾਹਿਬ ਨੂੰ ਬੁਲਾਇਆ, ਇਹਨੂੰ ਬੇ- ਇਹਨਾਂ ਨੂੰ ਬੇਨਤੀ ਕੀਤੀ ਆ ਵੀ ਸਾਡੇ ਪਿੰਡ ਆਓ, ਆ ਕੇ ਸਾਡੇ ਪੁਲ ਦੀ ਹਾਲਤ ਦੇਖੋ। ਇੰਨੀ ਬੁਰੀ ਹਾਲਤ ਆ ਜੰਗਲੇ ਦੀ, ਥੱਲਿਓਂ ਤੋਂ ਗੱਡੀਆਂ ਤਿੰਨ ਤਿੰਨ ਇਕੱਠੀਆਂ ਹੋ ਜਾਂਦੀਆਂ ਨੇ, ਕੋਈ ਲੰਘਦੀ ਨਹੀਂ, ਇੰਨਾ ਮੁਸ਼ਕਲ ਆ, ਬਹੁਤ ਲੋਕ ਲੜਦੇ ਨੇ, ਕੋਈ ਸਾਈਕਲ ਨਹੀਂ ਲੰਘਦਾ ਬਰਾਬਰ ਦੀ, ਕਈ ਬ- ਬੰਦਿਆਂ ਦੇ ਤਾਂ ਸੱਟਾਂ ਵੀ ਲੱਗੀਆਂ ਸਾਈਕਲ ਵਾਲਿਆਂ ਦੇ, ਗੱਡੀ ਲੰਘਦੀ ਕਰ ਕਦੇ ਟਰੈਕਟਰ ਦੇ ਹਾਲਾ ਫਸ ਜਾਂਦੇ ਨੇ, ਉੱਥੇ ਔਖਾ ਹੋ ਜਾਂਦਾ। ਸਾਡੀ ਬੇਨਤੀ ਹੈ ਵੀ ਸਰਕਾਰ ਨੂੰ ਸਾਡੀ ਬੇਨਤੀ ਸੁਣੀ ਜਾਵੇ, ਸਾਡੇ ਪੁਲ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਸ਼੍ਰੀਮਾਨ ਜੀ, ਅ, ਸੈਂਟਰ ਸਰਕਾਰ ਵੱਲੋਂ ਚਾਰ ਪੁਲ ਪਾਸ ਕੀਤੇ ਗਏ ਨੇ ਜੀ ਆ ਕੁਝ ਦਿਨ ਪਹਿਲਾਂ ਜੀ।
ਹਾਂਜੀ।
ਅ, ਹੋ ਸਕਦਾ ਤੁਹਾਡਾ ਜਿਹੜਾ ਜਿਹੜੇ ਪੁਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਪੁਲ ਵੀ ਉਹਦੇ ਵਿੱਚ ਸ਼ਾਮਲ ਹੋਵੇ ਜੀ, ਨਵਾਂ ਬਣਨਾ ਹੋਵੇ ਜੀ।
ਅਸੀਂ ਬੇਨਤੀ ਕਰਦੇ ਹਾਂ ਜੀ, ਜਿੰਨੀ ਕੁ ਅਸੀਂ ਪੜਤਾਲ ਕੀਤੀ ਆ, ਸਾਨੂੰ ਉਹਦੇ ਚੋਂ ਕੁਝ ਨਹੀਂ ਲੱਭਿਆ ਵੀ ਸਾਡਾ ਪੁਲ ਪੈ ਗਿਆ। ਜਿਹੜੇ ਚਾਰ ਪੁਲਾਂ ਦੀ ਗੱਲ ਹੁੰਦੀ ਆ, ਉਹਦੇ ਵਿੱਚ ਸਾਨੂੰ ਲੱਗਦਾ ਵੀ ਸਾਡਾ ਪੁਲ ਨਹੀਂ ਪਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪੁਲ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਸਾਡੇ ਪੁਲ ਦਾ ਬਹੁਤ ਮਾੜਾ ਹਾਲ ਆ, ਕਿਉਂਕਿ ਇਹਦਾ ਕੋਈ ਪਤਾ ਨਹੀਂ ਇਹਨੇ ਕਦੋਂ ਡਿੱਗ ਜਾਣਾ। ਉਰਲਾ ਹਿੱਸਾ ਤਾਂ ਬਿਲਕੁਲ ਡਿੱਗਣ ਵਾਲਾ, ਇਹਦੇ ਵਿੱਚੋਂ ਥੱਲਿਓਂ ਸਰੀਏ ਕੀ ਪੱਥਰ ਕੀ ਡਿੱਗ ਨਹਿਰ 'ਚ ਡਿੱਗਿਆ ਪਿਆ। ਬਾਕੀ ਤੁਸੀਂ ਦੇਖਿਆ ਆਲਾ ਸਾਰਾ ਖਤਮ ਆ। ਸਾਡੀ ਬੇਨਤੀ ਇਹੀ ਆ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਤੁਹਾਨੂੰ ਵੀ ਬੇਨਤੀ ਕਰਦੇ ਹਾਂ ਪੱਤਰਕਾਰ ਸਾਹਿਬ ਨੂੰ, ਤੁਸੀਂ ਸਾਡੀ ਖਬਰ ਜ਼ਰੂਰ ਬੇਨਤੀ ਕਰਕੇ ਲਾਇਓ, ਸਾਡਾ ਕੋਈ ਨਾ ਕੋਈ ਪਿੰਡ ਦਾ ਮਸਲਾ ਹੈ, ਪੁਲ ਦਾ ਹੱਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਨਾਬ, ਜਿਹੜੇ ਪੁਲ ਹੁਣ ਨਵੇਂ ਪਾਸ ਕੀਤੇ ਗਏ ਨੇ ਜੀ ਸੈਂਟਰ ਸਰਕਾਰ ਵੱਲੋਂ, ਸਰਕਾਰ ਦੇ ਵੱਲੋਂ ਤਰਕ ਦਿੱਤਾ ਜਾ ਰਿਹਾ ਹੈ, Dr.AmarSingh ਜੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਵੱਲੋਂ ਵੀ ਤਰਕ ਦਿੱਤਾ ਜਾ ਰਿਹਾ ਹੈ ਵੀ ਅਸੀਂ ਗਰਾਊਂਡ ਰਿਐਲਿਟੀ ਕਨਫਰਮ ਕੀਤੀ ਹੈ ਜੀ ਪਹਿਲਾਂ, ਫਿਰ ਉਹ ਚਾਰ ਪੁਲ ਇਹ ਮਨਜ਼ੂਰ ਕੀਤੇ ਨੇ ਵੀ ਉਹਨਾਂ ਦੀ ਹਾਲਤ ਸਭ ਤੋਂ ਜ਼ਿਆਦਾ ਮਾੜੀ ਸੀ, ਉਹਨਾਂ ਦੀ ਰਿਕੁਆਇਰਮੈਂਟ ਪਹਿਲੇ ਨੰਬਰ ਤੇ ਬਣਦੀ ਸੀ, ਜਦ ਕਿ ਤੁਸੀਂ ਕਹਿੰਦੇ ਹੋ ਸਾਡੇ ਪੁਲ ਦੀ ਰਿਕੁਆਇਰਮੈਂਟ ਪਹਿਲੇ ਨੰਬਰ ਦੀ ਬਣਦੀ ਹੈ।
ਅਸੀਂ ਚਾਰ ਸਾਲ ਹੋ ਗਏ ਸਾਨੂੰ ਕਹਿੰਦਿਆਂ ਨੂੰ, ਅਜੇ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਸਾਡੇ ਪੁਲ ਦੀ। ਚਾਰ ਪੁਲ ਵਾਈ ਤੋਂ ਗਾਹਾਂ ਗਾਹਾਂ ਮਨਜ਼ੂਰ ਹੋ ਗਏ, ਸਾਡੇ ਆਹ ਪੁਲ ਜਬ ਦਾ ਨਿਕੰਮਾ, ਇਹ ਵੀ ਮਤਲਬ ਰਿਪੇਅਰ ਨਾ ਹੋਈ, ਨਾ ਇਹਨੂੰ ਕਿਵੇਂ ਪਾਸ ਕਰਿਆ।
ਉਧਰ ਵੀ ਟ੍ਰੈਫਿਕ ਲੱਗ ਜਾਂਦੀ, ਉਧਰ ਵੀ ਲੱਗ ਜਾਂਦੀ ਆ, ਇੱਥੇ ਲੜਾਈਆਂ ਹੁੰਦੀਆਂ ਨੇ।
ਤੁਸੀਂ ਤਾਂ ਫਿਰ ਲੋਕਾਂ ਨੂੰ ਛਡਾਉਣ ਤੇ ਹੀ ਰਹਿੰਦੇ ਹੋਵੋਗੇ ਜੀ।
ਇਹੀ ਕੰਮ ਆ ਸਾਡਾ।
ਇੱਥੇ ਦਮ ਲੈਣ ਵਾਸਤੇ ਪੰਜ ਮਿੰਟ ਆਉਂਦੇ ਨੇ ਪਿੰਡ ਦੇ ਕੋਈ।
ਉਧਰ ਟ੍ਰੈਫਿਕ ਬਾਹਰ ਹੋ ਰੁਕ ਜਾਂਦੀ, ਉਧਰ ਰੁਕ ਜਾਂਦੀ ਆ, ਕਦੇ ਕਿਸੇ ਨੂੰ ਮਗਰ ਮੋੜਦਾ, ਕਦੇ ਕਿਸੇ ਨੂੰ ਮਗਰ ਮੋੜਦੇ ਆ।
ਕਦੇ ਟਾਸ ਪਾਉਣੀ ਪੈਂਦੀ ਆ ਬਈ, ਲੈ ਟਾਸ ਟਾਸ ਪਾ ਲਾ, ਤੂੰ ਮਗਰ ਕਰ।
ਹਾਂ,
ਉਹ ਕਹਿੰਦਾ ਮੈਂ ਨਹੀਂ ਕਰਨਾ, ਸਾਰਾ ਦਿਨ ਖੜਾ ਰਹੋ। ਉਹ ਨਹੀਂ ਕਰਦਾ ਗੱਡੀ ਮਗਰ, ਦੂਜਾ ਨਹੀਂ ਕਰਦਾ। ਫੇਰ ਅਸੀਂ ਬਜ਼ੁਰਗ ਵਿੱਚੋਂ ਜਾਂਦੇ, ਅਸੀਂ ਟਾਸ ਪਾਉਣੇ ਆ, ਲੈ ਵੀ ਇਹ ਕਿਹੜਾ ਪਾਸਾ ਲੈਣਾ ਤੈਂ? ਉਹ ਕਹਿੰਦਾ ਆਹ ਪਾਸਾ ਲੈਣਾ, ਫਿਰ ਤੂੰ ਪਿੱਛੇ ਕਰ, ਤਾਂ ਉਹ ਟ੍ਰੈਫਿਕ ਦਾ ਜਾਮ ਖੁੱਲਦਾ। ਇੰਨੀ ਬੁਰੀ ਹਾਲਤ ਆ ਸਾਡੇ ਪੁਲ ਦੀ।
ਦੇਖੋ, ਉਹ ਵੀ ਗੱਲ ਹੈ, ਨਹਿਰ ਦੀਆਂ ਸਾਈਡਾਂ ਤਾਂ ਪਹਿਲਾਂ ਹੀ ਨਹੀਂ ਹੈਗੀਆਂ, ਪੁਲ ਦੀਆਂ ਜਿਹੜੀਆਂ ਸਾਈਡਾਂ ਟੁੱਟੀਆਂ ਹੋਈਆਂ ਨੇ। ਇਹ ਵੀ ਹੋ ਸਕਦਾ ਲੋਕ ਲੜਦੇ ਹੀ ਵਿੱਚ ਕੋਈ, ਰੱਬ ਨਾ ਕਰੇ,
ਦੋ ਮੈਂਬਰ ਪਹਿਲਾਂ ਡਿੱਗ ਚੁੱਕੇ ਨੇ, ਦੋ ਮੈਂਬਰ ਪਹਿਲਾਂ ਡਿੱਗ ਚੁੱਕੇ ਨੇ। ਇੱਕ ਤਾਂ ਜਦੋਂ ਟ੍ਰੈਫਿਕ ਆਉਂਦੀ ਸੀ, ਉਹ ਸਾਈਡ ਤੇ ਲੱਗਣ ਲੱਗੇ, ਉਹ ਪਿੱਛੇ ਡਿੱਗੇ ਨੇ, ਇੱਕ ਜਨਾਨੀ ਇੱਕ ਬੰਦਾ। ਉਹ ਜੋ ਜੋੜੇ ਵਾਲਾ ਤੋਂ ਜਾ ਕੇ ਜਿੱਥੇ ਵੀਹ ਗਰੇਡ ਦਾ ਉੱਥੇ ਜਾ ਕੇ ਕੱਢੇ ਨੇ।
ਨਹੀਂ, ਉਹਨਾਂ ਦੀ ਡੈਥ ਹੋ ਗਈ ਸੀ ਇਸੇ ਪੁਲ ਤੋਂ।
ਡੈਥ ਹੋ ਗਈ ਉਹਨਾਂ ਦੀ ਇਸੇ ਪੁਲ ਤੋਂ।
ਇਹ ਤਾਂ ਬੜੀ ਮੰਦਭਾਗੀ ਖਬਰ ਵੀ ਹੋ ਚੁੱਕੀ ਹੈ ਜੀ ਇੱਥੇ, ਹੈ ਜੀ, ਘਟਨਾ ਵੀ ਹੋ ਚੁੱਕੀ ਹੈ ਜੀ।
ਹਾਂ ਹਾਂ,
ਨਹੀਂ ਇਹਦੇ
ਸਾਡੀ ਸੁਣਦਾ ਕੋਈ ਨਹੀਂ।
ਪਰ ਸੁਣਦਾ ਕੋਈ ਨਹੀਂ ਹੈਗਾ। ਐਮਪੀ ਨੂੰ ਅਸੀਂ ਕਹਿ ਕੇ ਦੇਖਦੇ ਆ, ਆਪਣੇ ਤੇ ਮਿਨਿਸਟਰਾਂ ਨੂੰ ਅਸੀਂ ਕਹਿ ਕੇ ਦੇਖਦੇ ਆ, ਕੋਈ ਨਹੀਂ ਸੁਣ ਰਿਹਾ।
ਆ ਦੇਖਣ ਵੀ ਨਹੀਂ ਆਉਂਦਾ ਕੰਮ ਤਾਂ ਕੀ ਕਰਨਗੇ।
ਤੇ ਤੁਹਾਡੇ ਇਲਾਕੇ ਦੀ ਫਿਰ ਉਹਦੇ ਤੇ ਕਿਵੇਂ ਕੀ ਅਸਰ ਪੈਂਦਾ ਜੀ, ਇਹ ਮਾੜੇ ਪੁਲ ਦਾ, ਟੁੱਟੇ ਹੋਏ ਪੁਲ ਦਾ ਜੀ?
ਨੂੰ ਮਜ਼ਾਕ ਕਰਦੇ ਲੋਕ।
ਉਹਦਾ ਮਜ਼ਾਕ ਕਰਦਾ। ਦੋ ਵਾਰੀ ਅਸੀਂ ਬਿਲਡਿੰਗ ਕਰਾ ਕਰਾ ਕੇ ਮਾੜੇ ਐਂਗਲ ਇਹਦੇ ਸੈੱਟ ਕਰ ਰਹੇ, ਜਾਨੂੰ ਫੇਰ ਟੁੱਟ ਜਾਂਦੀਆਂ ਨੇ।
ਤੁਸੀਂ ਪਿੰਡ ਵੱਲੋਂ ਕਰਾਈਆਂ ਨੇ ਐਂਗਲਾਂ ਸੈੱਟ ਜੀ?
ਅਸੀਂ ਆਪ ਕਰਾਈਆਂ ਨੇ, ਆਪ ਕਰਾਈਆਂ ਨੇ,
ਆਪ ਕਰਾਈਏ ਆਪਣੇ ਵੱਲੋਂ, ਉਹ ਫੇਰ ਟੁੱਟ ਜਾਂਦੇ ਨੇ, ਟੁੱਟ ਟੁੱਟ ਤੋੜ ਜਾਂਦੇ ਨੇ।
ਜਿਵੇਂ ਕਿ ਤੁਸੀਂ ਪਹਿਲਾਂ ਦੱਸਿਆ ਸੀ ਵੀ ਪ੍ਰਸ਼ਾਸਨ ਵੱਲੋਂ ਇਹ ਤੋੜੀਆਂ ਗਈਆਂ ਨੇ।
ਹਾਂ,
ਉਹ ਉਹ ਜਦੋਂ ਤੋੜ ਕੇ ਗਏ ਨੇ, ਉਹਨਾਂ ਨੇ ਮੁੜ ਕੇ ਬਣਾਈਆਂ ਨਹੀਂ?
ਕੋਈ ਨਹੀਂ ਬਣਾਇਆ ਹੈਗਾ। ਪ੍ਰਵਾਸਾਂ ਵੱਲੋਂ ਟੁੱਟ ਕੇ ਚਲੇ ਗਏ ਆ, ਮੁੜ ਕੇ ਆਏ ਨਹੀਂ ਹੈਗੇ।
ਹੁਣ ਤਾਂ ਜੀ ਬਿਲਡਿੰਗ ਵਾਲਾ ਵੀ ਜਵਾਬ ਦੇ ਦਿਆ ਕਹਿੰਦਾ ਵੀ ਮੈਂ ਟੁੱਚ ਨਹੀਂ ਲਾਉਣੀ।
ਨਹੀਂ, ਬਾਕੀ ਵੈਸੇ ਤਾਂ ਇਹ ਇੰਨੀ ਮਜ਼ਬੂਤ ਸਿਕਿਉਰਿਟੀ ਹੈ ਵੀ ਨਹੀਂ, ਪਰ ਫਿਰ ਵੀ ਜਿੰਨੀ ਕੁ ਹੈ ਓਨੀ ਕੁ ਤਾਂ ਸਰ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਕਾਹਨੂੰ ਕੋਈ ਨਹੀਂ।
ਬਿਲਕੁਲ ਕਰਨੀ ਚਾਹੀਦੀ।
ਪ੍ਰਸ਼ਾਸਨ ਸਾਡਾ ਨਾਲ ਨਹੀਂ ਜੀ।
ਬਹੁਤ ਵਾਰੀ ਬਹੁਤ ਵਾਰੀ ਕਹਿ ਚੁੱਕੇ ਆ।
ਉਹ ਦੇਖੋ, ਉਹ ਜੱਦੀ ਲੁੱਕ ਪਈ ਆ, ਜੱਦੀ ਲੁੱਕੇ ਨਹੀਂ ਪਈ ਇਹਦੇ ਤੇ।
ਹਾਂ
ਪਾਣਾ ਤੇ ਕੀ ਆ, ਇਹਦੇ ਤਾਂ ਲੁੱਕ ਵੀ ਨਹੀਂ ਪਈ ਪੁਲ ਦਾ ਇੱਕ ਇੱਕ ਪਾਸੇ।
ਹਾਂ, ਜੱਦੀ ਪਈ ਹੋਈ। ਹਾਂ, ਆਲੇ ਦਾਲੇ ਪਾਤੇ ਚਲੇ ਜਾਂਦੇ ਨੇ, ਦੱਬੇ ਨਹੀਂ ਇਹਦੇ ਪਾਉਂਦੇ ਵੀ ਗਿਰ ਨਾ ਜਾਵੇ ਤੇ ਤੇ ਥੱਲੇ ਇਹ।
ਕਿਉਂ ਨਹੀਂ ਬਣ ਰਿਹਾ ਪੁਲ, ਹੋਰ ਕੀ ਕਾਰਨ ਸਮਝਦੇ ਹੋ ਜੀ ਤੁਸੀਂ?
ਜੇ ਸਾਡਾ ਐਮਐਲਏ ਹੋਏ, ਬਾਕੀ ਬਾਹਰ ਉਹਦੇ ਅਫਸਰ ਹੋਏ, ਉਹੀ ਸੁਣ ਹੀ ਨਹੀਂ ਰਹੇ ਸਾਡੇ ਮੰਗਾਂ ਨੂੰ।
ਸਾਡੀ ਸਰਕਾਰਾਂ ਨਾ ਐਮਪੀ ਸੁਣਦਾ ਨਾ।
ਨਾਲੇ ਇੱਥੇ ਹੀ ਲੰਘਦੇ ਨੇ ਨਿੱਤ।
ਉਹ ਆ ਕੇ ਦੇਖਣ ਇਹਦੀ ਇਹਦਾ ਇਹਦੀ ਹੜਤਾਲ ਤਾਂ ਦੇਖਣ, ਉਹ ਆ ਕੇ ਗਰਾਊਂਡ ਦੇਖਣ। ਵੋਟਾਂ ਮੰਗਣ ਨੂੰ ਤਾਂ ਆ ਜਾਂਦੇ ਨੇ ਜਦੋਂ ਹੀ, ਬਾਪੂ ਜੀ ਸਤਿ ਸ੍ਰੀ ਅਕਾਲ, ਬਾਪੂ ਜੀ ਸਤਿ ਸ੍ਰੀ ਅਕਾਲ, ਪੈਰਾਂ ਨੂੰ ਹੱਥ ਲਾਉਂਦੇ ਨੇ। ਆਹ ਪੁਲ ਕੌਣ ਬਣਾਊ?
ਤਾਂ ਫੌਜੀ ਸਾਹਿਬ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਇਹ ਟੁੱਟੇ ਹੋਏ ਪੁਲ ਦੇ ਬਾਰੇ ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਰਕਾਰ, ਐਮਐਲਏ ਤੋਂ ਲੈ ਕੇ ਉੱਪਰ ਤੱਕ ਅਹੁਦੇਦਾਰ ਜਿਹੜੇ, ਇਹਨਾਂ ਦੀ ਜੂੰ ਨਹੀਂ ਸਰਕੀ। ਅਸੀਂ ਪੰਜਾਹ ਬੰਦਿਆਂ ਦੇ ਸਾਈਨ ਕਰਾ ਕੇ ਐਮਐਲਏ ਦੇ ਖੁਦ ਦੇ ਕੇ ਆਏ ਹਾਂ, ਪਰ ਕੋਈ ਅਸਰ ਨਹੀਂ। ਐਮਐਲਏ ਇੰਨਾ ਸੋਹਣਾ ਤਕੜਾ, ਉਹਨੂੰ ਦੇਖਣ ਵੀ ਨਹੀਂ ਆਇਆ ਹੈਂ। ਹਾਲਾਂਕਿ ਉਹ ਦੇਖਦਾ ਸਾਡਾ, ਸਾਨੂੰ ਸਬਰ ਤਾਂ ਹੁੰਦਾ ਵੀ ਸਾਡਾ ਐਮਐਲਏ ਦੇਖ ਗਿਆ, ਕੁਝ ਹੋਊਗਾ, ਪਰ ਨਹੀਂ, ਕੋਈ ਕੋਈ ਹੱਲ ਨਹੀਂ ਦੀਂਦਾ ਇਹਦਾ।
ਕੋਈ ਹੱਲ ਹੁੰਦਾ ਕੋਈ ਨਾ।
ਅਜੇ ਵੀ ਅਸੀਂ ਪੱਤਰਕਾਰ ਨੂੰ ਬੁਲਾ ਲੈਂਦੇ ਹਾਂ, ਕਹਾ ਲੈਂਦੇ ਹਾਂ, ਕੋਈ ਅਸਰ ਨਹੀਂ ਕਰਦੇ ਤੁਸੀਂ। ਆ ਹੁਣ ਵੀ ਬੇਨਤੀ ਆ, ਜੇ ਹੁਣ ਵੀ ਸਾਡੀ ਸੁਣ ਲਓ ਤਾਂ ਚੰਗੀ ਗੱਲ ਆ।
ਸਾਡਾ ਪੁਲ,
ਸਾਡਾ ਦਾ ਪਿੰਡ ਆਹ ਪੁਲ ਆਧਾਰ ਦੇ ਆਧਾਰ ਤੇ ਬਣਨਾ ਚਾਹੀਦਾ, ਪਹਿਲ ਦੇ ਆਧਾਰ ਤੇ।
ਸਾਡੇ ਪਿੰਡ ਨਗਰ ਨਿਵਾਸੀ ਬਹੁਤ ਔਖੇ ਨੇ, ਆਲੇ ਦੁਆਲੇ ਦੇ ਇਲਾਕੇ ਦੇ ਲੋਕ ਔਖੇ ਨੇ ਬਹੁਤ।
ਬਹੁਤ ਔਖੇ ਨੇ। ਟ੍ਰੈਫਿਕ ਇੱਥੇ ਇਕੱਠੀ ਹੋ ਜਾਂਦੀ ਆ, ਪੰਜ ਰਸਤੇ ਜਾਂਦੇ ਇੱਥੇ, ਹਾਂਜੀ। ਪੰਜਾਂ ਰਾਹ ਨੂੰ ਅਸੀਂ- ਅਸੀਂ ਗਾਈਡ ਕਿਵੇਂ ਕਰੀਏ? ਅਸੀਂ ਵਿਹਲੇ ਤਾਂ ਹੈ ਨਹੀਂ।
ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਬੇਨਤੀ ਆ ਵੀ ਸਾਡੇ ਇਹ ਪੁਲ ਨੂੰ ਨੰਬਰ 'ਚ ਪਾਇਆ ਜਾਵੇ, ਸਾਡਾ ਪੁਲ ਦਾ ਹੱਲ ਕੀਤਾ ਜਾਵੇ।
ਨੰਬਰ
ਨਹੀਂ, ਜੇ ਸਾਡੀ ਗੱਲ ਝੂਠੀ ਆ ਤਾਂ ਉਹ ਚਾਰਾਂ ਨੂੰ ਦੇਖਣ, ਇਹਨੂੰ ਵੇਖਣ,
ਇਹਨੂੰ ਦੇਖਣ, ਉਹਨੂੰ ਦੇਖਣ, ਇਹਨਾਂ ਮਿਲਾਉਣ ਜਿਹੜੇ ਇਹਨਾਂ ਨੇ ਪਾਸ ਕੀਤੇ ਨੇ ਪੁਲ, ਇਹਨਾਂ ਨੂੰ ਹਰੇ ਨੂੰ ਵੀ ਮਿਲਾਉਣ, ਇਹਨਾਂ ਫੋਟੋਆਂ ਲੈਣ, ਦੇਖਣ ਵੀ ਕਿਹੜਾ ਪੁਲ ਖਸਤਾ ਹਾਲਤ ਆ।
ਅਸੀਂ ਅਸੀਂ ਇਹ ਗੱਲ ਅਸੀਂ ਇਹ ਗੱਲ ਨੂੰ ਮੰਨਦੇ ਹੀ ਨਹੀਂ ਹੈ। ਜਦੋਂ ਐਮਐਲਏ ਸਾਡੇ ਪੁਲ ਨੂੰ ਦੇਖਣੇ ਨਹੀਂ ਆ ਆ ਰਿਹਾ, ਇਹ ਕੰਮ ਕਿੱਥੋਂ ਕਰਾ ਦੇਗਾ? ਇਹ ਆਸ ਨਹੀਂ ਹੈ ਸਾਨੂੰ ਇਹਨਾਂ ਤੋਂ, ਠੀਕ ਹੈ ਨੀ? ਗਾਹਾਂ ਵਾਸਤੇ ਇਹ ਸਰਕਾਰ
ਜਿਹੜੇ ਚਾਰ ਪੁਲ ਮਤਲਬ ਹੋਏ ਨੇ ਇਹ ਲੱਗਣ ਵਾਲੇ, ਪੰਜਾਂ ਪੁਲਾਂ ਸਾਡਾ ਵੀ ਵਿੱਚ ਨਾ ਪਾਇਆ ਜਾਵੇ। ਉਹ ਉਦੋਂ ਜ਼ਿਆਦਾ ਖਰਾਬ ਆ। ਚਾਰ ਹੀ ਪੁਲ ਚੈੱਕ ਕਰੇ ਜਾਣ, ਉਹ ਮਤਲਬ ਬਿਲਕੁਲ ਹੀ ਠੀਕ ਨੇ। ਉਦੋਂ ਜ਼ਿਆਦਾ ਸਾਡੇ ਵਾਲੇ ਪੁਲ ਦੀ ਹਾਲਤ ਖਰਾਬ ਆ।
ਉਹ ਵੀ ਲੱਗਣ,
ਉਹ ਵੀ ਲੱਗਣ। ਅਸੀਂ ਇਹ ਨਹੀਂ ਕਹਿੰਦੇ ਲੱਗ ਜਾਣ ਉਹ ਵੀ, ਪਰ ਪਹਿਲਾਂ ਸਾਡਾ ਪੁਲ ਤੋਂ ਲੱਗਣ ਦਾ ਅਧਿਕਾਰ ਆ।
ਅਸੀਂ ਕਹਿੰਦੇ ਚਾਰ ਹੋਰ ਲੱਗਣ, ਇਹ ਨਹੀਂ ਕਹਿੰਦੇ ਅਸੀਂ।
ਹਾਂਜੀ।
ਸਾਡਾ ਮਾੜਾ।
ਇ- ਇੱਥੇ ਕੈਜੁਅਲਟੀ ਵੀ ਹੋਈ ਆ, ਦੋ ਬੰਦੇ ਮਰੇ ਵੀ ਨੇ ਸਾਡੇ ਇੱਥੇ। ਇਹ ਨਹੀਂ ਕਿ ਵੈਸੇ ਹੀ ਬਕਵਾਸ ਕਰਦੇ ਹਾਂ ਅਸੀਂ, ਨਾ, ਅਸੀਂ ਸੱਚਾਈ ਤੌਰ ਤੇ ਕਹਿ ਰਹੇ ਹਾਂ ਵੀ ਇਹ ਕੰਮ ਹੋਣਾ ਚਾਹੀਦਾ ਹੈਂ। ਪੱਤ- ਚਿੱਠੀਆਂ ਸਾਡੀਆਂ ਪਾਈਆਂ ਨੇ, ਐਮਐਲਏ ਸਾਹਿਬ ਨੂੰ ਵੀ ਚਿੱਠੀਆਂ ਆਈਆਂ ਹੋਈਆਂ ਨੇ ਅ, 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 ਮੁੱਖ ਮੰਤਰੀ ਵੱਲੋਂ, ਪਰ ਐਕਸ਼ਨ ਕੋਈ ਨਹੀਂ ਹੋ ਰਿਹਾ। ਐਕਸ਼ਨ ਤਾਂ ਹੋਣਾ, ਉਹ ਆ- ਆ ਕੇ ਨਹੀਂ ਦੇਖਦਾ। ਐਮਐਲਏ ਦਾ ਦੇਖੇ ਸਾਡਾ ਜਿਹੜਾ ਨੇੜੇ ਆ।
ਅਹ ਦੇਖੋ ਫੌਜੀ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਐਮਐਲਏ ਸਾਹਿਬ ਦੇ ਕੋਲ ਦਿੱਤੀਆਂ ਨੇ ਜੀ ਲਿਖਤੀ ਰੂਪ ਚ, ਸਾਰਿਆਂ ਦੇ ਪੰਜਾਹ ਜਣਿਆਂ ਸਾਈਨ ਕਰਕੇ ਦਿੱਤੇ ਨੇ ਜੀ, ਤੇ ਤੁਸੀਂ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਨਾਲ ਵੀ ਸੰਪਰਕ ਕਰਨਾ ਸੀ ਜੀ, Dr.AmarSingh ਆਪਣੇ।
ਹਾਂਜੀ। ਉਹ ਪੱਤਰਕਾਰ ਦੇ ਥਰੂ ਅਸੀਂ ਉਹਨਾਂ ਨੂੰ ਦੱਸ ਸਕਦਾ, ਹੁਣ ਇਕੱਲੇ ਇਕੱਲੇ ਕਿਵੇਂ ਉਹਨਾਂ ਕੋਲ ਫਿਰੀਏ? ਸੁਣਦੇ ਤਾਂ ਕੋਈ ਹੈ ਨਹੀਂ।
ਅਸੀਂ ਤਾਂ ਕੋਸ਼ਿਸ਼ ਹੁਣ ਵੀ ਕਰ ਲਾਂਗੇ ਜੀ,
ਅਸੀਂ ਤਾਂ ਹੁਣ ਜਾਵਾਂਗੇ, ਸਾਡਾ ਪੁਲ ਬਣਨਾ ਚਾਹੀਦਾ ਬਸ।
ਅਸੀਂ ਤਾਂ ਸੌ ਬੰਦਾ ਲੈ ਕੇ ਵੀ ਜਾਵਾਂਗੇ ਉਹਨਾਂ ਕੋਲ ਉੱਥੇ।
ਨਹੀਂ, ਡਾਕਟਰ ਸਾਹਿਬ ਤਾਂ ਕਹਿੰਦੇ ਨੇ ਵੀ ਮੇਰਾ ਸਾਰਿਆਂ ਦੇ ਵਿੱਚ ਸੰਪਰਕ ਹੈ ਜੀ, ਅਸੀਂ ਲੋਕਾਂ ਤੱਕ ਜਾਂਦੇ ਆ, ਤੇ ਤੁਸੀਂ ਉਹਨਾਂ ਨੂੰ ਫਿਰ ਅ, ਆਪ ਮਿਲ ਲੈਣਾ ਸੀ ਜਾਂ ਫੋਨ ਤੇ ਗੱਲ ਕਰਨੀ ਸੀ ਜੀ ਸਾਡੇ ਪੁਲ ਦੀ।
ਉਹਨਾਂ ਨੂੰ ਮਿਲਦੇ ਆ ਜੀ, ਇਹਨਾਂ ਦੇ ਕਲਰਕ ਨੂੰ ਵੀ ਮਿਲਦੇ ਆ ਵੀ ਚਿੱਠੀ ਪੱਤਰ ਸਾਡਾ ਆਉਂਦਾ, ਉਹ ਕਹਿੰਦਾ ਆਉਂਦਾ। ਐਕਸ਼ਨ ਕੋਈ ਨਹੀਂ ਹੈਗਾ। ਐਕਸ਼ਨ ਹੁਣ ਵੀ ਨਹੀਂ ਹੋਣਾ ਹੈਗਾ, ਠੀਕ ਹੈ ਨੀ? ਇਹ ਇਹ ਇਹ- ਇਹ ਇਹ ਪਬਲਿਕ ਨੂੰ ਠੀਕ ਨਹੀਂ ਸਮਝਦੇ, ਇਹ ਤਾਂ ਬਕਵਾਸ ਕਰਦੇ ਹੀ ਰਹਿੰਦੇ ਨੇ, ਇਹਨਾਂ ਦੇ ਦਿਮਾਗ 'ਚ ਇਹ ਰੱਖ- ਬੈਠੀ ਹੋਈ ਆ, ਠੀਕ ਹੈ ਨੀ?
ਕੋਸ਼ਿਸ਼ ਕਰਾਂਗੇ ਜੀ ਮਿਲਣ ਦੀ, ਉਹਨਾਂ ਕੋਲ ਜਾ ਕੇ ਮਿਲ ਕੇ ਜੇ ਸਾਡਾ ਹੱਲ ਹੋ ਜਵੇ ਅਸੀਂ।
ਉਹ ਵੀ ਅਸੀਂ ਇਕੱਠੇ ਹੋ ਕੇ ਜਾਵਾਂਗੇ, ਅਮਰ ਸਿੰਘ ਦੇ ਕੋਲ ਜਾ ਕੇ ਆਵਾਂਗੇ ਅਸੀਂ, ਸਾਡਾ ਹੱਲ ਹੋ ਜਾਵੇ, ਅਸੀਂ ਉਹਨਾਂ ਦਾ ਜਿੱਥੇ ਵੀ ਕਹਿਣ ਅਸੀਂ ਉੱਥੇ ਜਾਣ ਨੂੰ ਤਿਆਰ ਹਾਂ, ਅਸੀਂ ਉੱਥੇ ਜਾਵਾਂਗੇ।
ਨਹੀਂ, ਪਿਛਲੀ ਵਾਰ ਉਹਨੂੰ ਸਵਾਲ ਵੀ ਕਰੇ, ਉਹ ਕਹਿੰਦਾ ਤੁਸੀਂ ਕਿਹੜਾ ਮੇਰੇ ਕੋਲ ਆਏ ਹੋ, ਆਹ ਇਲੈਕਸ਼ਨਾਂ ਵੇਲੇ ਹੁਣੇ ਹੀ, ਹੁਣ ਅਸੀਂ ਦੁਬਾਰਾ ਫੇਰ ਆ ਜਾਂਦੇ ਹਾਂ, ਉਹਨਾਂ ਕੋਲ ਜਾਵਾਂਗੇ, ਸਾਡਾ ਕਰੋ ਕੰਮ।
ਅਸੀਂ ਕਿ ਪੰਜਾਹ ਬੰਦੇ ਇਕੱਠੇ ਕਰਕੇ ਲੈ ਕੇ ਗਿਆ, ਸਾਈਨ ਕਰਾ ਕੇ ਲੈ ਕੇ ਗਿਆ, ਉਹਨੇ ਹਮ ਵੀ ਭਰੀ ਆ, ਹਾਂ ਅਸੀਂ ਕਰਾਵਾਂਗੇ, ਪਰ ਕੁਝ ਨਹੀਂ ਹੋ ਰਿਹਾ।
ਇਲੈਕਸ਼ਨ 'ਚ ਹੋਏ ਵੀ ਨੇ ਸਵਾਲ ਜਵਾਬ ਉੱਥੇ।
ਵੀ ਆਹੀ ਆ ਰਿਸ਼ਤੇਦਾਰੀ ਵੀ ਉਹਦੇ ਫੇਰ ਵੀ ਨਹੀਂ ਆਉਂਦੇ ਦੇਖਣ।
ਰਿਸ਼ਤੇਦਾਰੀ ਕਿਹਨਾਂ ਦੀ ਹੈ ਜੀ?
ਚਰਨਜੀਤ ਚਰਨਜੀਤ ਸਿੰਘ।
ਐਮਪੀ
ਇਹ ਇਹ
ਫਿਰ ਸਰਕਾਰ ਤਾਂ ਤੁਹਾਡੇ ਅਹ, ਇੱਕ ਹਿਸਾਬ ਨਾਲ ਤੁਹਾਡਾ ਪ- ਵਧੀਆ।
ਗਾਹ ਸੁਣ ਨਹੀਂ ਰਹੇ, ਕਰੀਏ ਕੀ?
ਉਹ ਤਾਂ ਹੀ ਤਾਂ ਸਾਨੂੰ ਮਗਰ ਰੱਖਦੇ ਨੇ।
ਤਾਂ ਤਾਂ ਸਾਨੂੰ ਮਗਰ ਰੱਖਦੇ ਨੇ,
ਨਹੀਂ, ਤੁਸੀਂ ਤਾਂ ਸਗੋਂ ਲੋਕਾਂ ਦੇ ਕੰਮ ਕਰਾਓ।
ਸਾਡਾ ਆਪਣਾ ਨਹੀਂ ਹੁੰਦਾ, ਅਸੀਂ ਲੋਕਾਂ ਦੇ ਸਾਡੇ ਤਾਂ ਆਪਣਾ ਹੀ ਨਹੀਂ ਵੋਟ ਆਉਂਦਾ।
ਸਾਡਾ ਆਪੇ ਹੀ ਨਹੀਂ ਹੁੰਦਾ।
ਅਹ, ਸਰਦਾਰ ਜੀ, ਫਿਰ ਹੁਣ ਤੁਸੀਂ ਵੀ ਪੂਰਾ ਜ਼ੋਰ ਲਾ ਲਿਆ ਜੀ ਆਪਣਾ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਐਮਐਲਏ ਸਾਹਿਬ ਤੱਕ ਪਹੁੰਚ ਕੀਤੀ ਹੈ, ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਹੈ, ਮੀਡੀਆ ਤੱਕ ਵੀ ਪਹੁੰਚ ਕੀਤੀ ਹੈ। ਅਸੀਂ ਵੀ ਪੂਰਾ ਜ਼ੋਰ ਲਾਇਆ ਜੀ ਮੀਡੀਆ ਵੱਲੋਂ, ਬਣ ਨਹੀਂ ਰਿਹਾ ਜੀ ਪੁਲ। ਹੁਣ ਚਾਰ ਪੁਲ ਬਣੇ ਨੇ, ਉਹਨਾਂ ਦੇ ਵਿੱਚ ਵੀ ਆਪਣਾ ਪੁਲ ਆਇਆ ਨਹੀਂ। ਇਹ ਕਦੋਂ ਬਣੂਗਾ ਜੀ ਪੁਲ ਫਿਰ?
ਹਾਂ ਹਾਂਜੀ, ਇੱਥੇ ਐਮਪੀ ਸਾਹਿਬ ਦੀ ਵੀ ਰਿਸ਼ਤੇਦਾਰੀ ਆ, ਐਮਐਲਏ ਸਾਹਿਬ ਦੀ ਵੀ ਰਿਸ਼ਤੇਦਾਰੀ ਆ। ਇਹਨਾਂ ਦੇ ਹੋਣ ਦੇ ਬਾਵਜੂਦ ਵੀ ਉਹ ਕੋਈ ਗੌਰ ਨਹੀਂ ਕਰ ਰਹੇ, ਕਿਉਂ ਇਹ ਅਣਦੇਖਿਆ ਸਮਝਦੇ ਨੇ। ਮਸੂੜਾ ਕੋਈ ਪਿੰਡੇ ਨਹੀਂ ਹੈ ਇਹਨਾਂ ਦੇ ਖਾਤੇ ਚ ਆਉਂਦਾ, ਹਾਂ ਨਿਗਾਹ 'ਚ ਨਹੀਂ ਹੈ।
ਨਿਗਾਹ ਚ
ਕਿਰਪਾ ਕਰਕੇ ਹਜੇ ਵੀ ਅਸਰ ਕੀਤਾ ਜਾਵੇ, ਨਹੀਂ ਤਾਂ ਇੱਥੇ ਮੋਰਟੈਲਿਟੀ ਦੋ ਹੋ ਚੁੱਕੀਆਂ ਨੇ, ਹੋਰ ਵੱਧ ਤੋਂ ਵੱਧ ਹੋਣ ਦੀ ਆਸ ਹੈ। ਤੁਸੀਂ ਆ ਕੇ ਦੇਖੋ, ਤੁਸੀਂ ਆਪਣੇ ਮੂੰਹੋਂ ਬੋਲੋਗੇ।
ਉਹ ਬੰਦ ਕਿਤੇ ਹੋਇਆ ਮੁੰਡਾ ਨਿਕਲ ਨਾ ਵੀਹ ਦਿਨ ਹੋ ਗਏ।
ਜੇ ਹੋਰ ਹੋ ਗਈਆਂ ਤਾਂ ਸਰਕਾਰ ਜ਼ਿੰਮੇਵਾਰ ਹੈ ਇਹ ਚੀਜ਼ ਦੀ।
ਹਾਂ ਹਾਂ ਜੇ ਜੇ ਕੋਈ ਇਹ ਤੋਂ ਬਾਅਦ ਕੋਈ ਹਾਂ ਹਾਂ
ਜੇ ਕੋਈ ਹਾਦਸਾ ਹੋ ਗਿਆ ਤਾਂ ਸਰਕਾਰ ਜ਼ਿੰਮੇਵਾਰ ਆ, ਪਿੰਡਾਂ ਵਾਲਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਇਸ ਗੱਲ ਦੀ ਸਾਡੀ।
ਆ ਵੀਹ ਕੁ ਦਿਨ ਹੋ ਗਏ, ਇੱਕ ਹੋਰ ਵੀ ਉਹ ਮੁੰਡਾ ਡਿੱਗਿਆ, ਉਹ ਅਸੀਂ ਮਸਾਂ ਕੱਢਿਆ ਇੱਥੋਂ ਪੁਲ ਦੇ ਵਿੱਚੋਂ।
ਹੁਣ ਆ ਪੱਤੀਆਂ ਜੇ ਫਸ ਗਿਆ, ਟੁੱਟੀਆਂ ਹੋਈਆਂ ਅੱਜ।
ਉਹ ਹਾਂ ਇਹਨਾਂ 'ਚ ਫਸਿਆ ਹੋਇਆ ਸੀ, ਇੰਨਾ ਜਗ੍ਹਾ ਸਾਂਭਿਆ ਗਿਆ ਜਦ ਹੀ ਅਸੀਂ ਭੱਜ ਕੇ ਚਲੇ ਗਏ।
ਵੀ ਉਹ ਵੀ ਇੱਥੇ ਕੋਈ ਕੋਲ ਸੀਗੇ ਕਿਸੇ ਨੇ,
ਉਹ ਵੀ ਅਸੀਂ ਬੈਠੇ ਦੀ ਕੋਈ ਵਰਤੀ ਹੋ
ਹਾਂ, ਕੋਲ ਕੋਲ ਸੀਗੇ ਅਸੀਂ
ਜੇ ਇੱਥੇ ਨਾ ਹੁੰਦੇ
ਚੱਲਿਆ ਉਹ ਨਹੀਂ, ਉਹ ਵੀ ਲੈ ਕੇ ਜਾਂਦਾ
ਉਹ ਵੀ ਉਹਦੀ ਵੀ ਡੈਥ ਹੋ ਜਾਣੀ ਸੀ ਦੀ।
ਆ ਵੀ ਜੇ ਨਾ ਇੱਥੇ ਕੋਈ ਬੈਠਾ ਹੁੰਦਾ ਤਾਂ ਫਿਰ ਔਖਾ ਹੀ ਸੀ।
ਗਿਆ ਸੀ ਉਹ ਵੀ।
ਜੀ। ਆ ਜੀ
ਜਿਹੜੀ ਕਹਿ ਸਕਦੇ ਆ ਫਿਰ ਤੁਸੀਂ ਤਾਂ ਲੋਕਾਂ ਨੂੰ ਬਚਾਉਂਦੇ ਹੋ ਜੀ, ਇੱਥੇ ਬਹੁਤ ਆਰਾਮ ਤਾਂ ਨਹੀਂ ਕਰਦੇ ਹੋ।
ਸੇਵਾ ਹੀ ਕਰਦੇ ਆ ਅਸੀਂ।
ਲੋਕ ਸੇਵਾ।
ਸੇਵਾ।
ਸਾਡੀ ਤਾਂ ਇਹੀ ਬੇਨਤੀ ਹੈ ਜੀ, ਸਰਕਾਰ ਸਾਡੇ ਤੇ ਰਹਿਮ ਕਰੇ ਵੀ ਸਾਡੇ ਪੁਲ ਦਾ ਕੁਛ ਹੀਲਾ ਹੱਲ ਹੋਵੇ।
ਇਹਨੂੰ ਚੌੜਾ ਕਰਕੇ ਲਾਵੇ, ਵਧੀਆ ਲਾਵੇ, ਸਾਡੀ ਤਾਂ ਇਹੀ ਬੇਨਤੀ ਹੈ ਜੀ।
ਤਾਂ ਸਰਦਾਰ ਜੀ, ਇੱਕ ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਆ ਜੀ, ਇਹ ਕਿੰਨਾ ਕੁ ਵੱਡਾ ਕੰਮ ਸਮਝਦੇ ਹੋ ਜੀ ਤੁਸੀਂ ਅਹ ਵੀ ਇਹ ਕੰਮ ਜਿਹੜਾ ਹੋ ਹੀ ਨਹੀਂ ਪਾ ਰਿਹਾ ਜੀ?
ਇਹ ਸਰਕਾਰਾਂ ਵਾਸਤੇ ਕੋਈ ਬੜਾ ਕੰਮ ਨਹੀਂ ਹੈਗਾ। ਸਰਕਾਰਾਂ ਇਹ ਇਸ ਕਰਕੇ ਬਣਾਈ ਜਾਂਦੀਆਂ ਵੀ ਥੱਲੇ ਥੱਲੇ ਪਬਲਿਕ ਨੂੰ ਕੋਈ ਤਕਲੀਫ ਨਾ ਹੋਵੇ, ਪਰ ਇਹ ਸਾਡੇ ਪਿੰਡ ਨੂੰ ਅਣਦੇਖਿਆ ਹੀ ਕਰ ਰਹੇ ਨੇ। ਅੱਜ ਨਹੀਂ ਅੱਗੇ ਵੀ ਪੱਤਰਕਾਰ ਨੂੰ ਅਸੀਂ ਆਪਣੇ ਬਿਆਨ ਦੇ ਚੁੱਕੇ ਹਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਆਹ ਹੁਣ ਵੀ ਅਸੀਂ ਬਿਆਨ ਦੇ ਰਹੇ ਹਾਂ, ਇਹਨਾਂ ਤੇ ਵੀ ਅਮਲ ਨਹੀਂ ਹੋਣ ਦੀ ਆਸ ਸਾਨੂੰ, ਤੇ ਅਸੀਂ ਹੋਰ ਕਰ ਕੀ ਸਕਦੇ ਹਾਂ, ਸਾਨੂੰ ਦੱਸੋ। ਜੇ ਚਾਹੁੰਦੇ ਹੋ ਅਸੀਂ ਹੋਰ ਸੌ ਬੰਦਾ ਇਕੱਠਾ ਕਰਕੇ ਇੱਥੇ ਤੇਰੇ ਐਮਐਲਏ ਦੇ ਦਫ਼ਤਰ ਆ ਜਾਂਦੇ ਹਾਂ।
ਸਾਡੀ ਸੁਣਵਾਈ ਹੋਵੇ। ਜਿਵੇਂ ਕਿ ਦੂਜੇ ਪੁਲ ਬਣਨੇ ਨੇ ਚਾਰ, ਸਾਡਾ ਪੁਲ ਪਹਿਲ ਦੇ ਆਧਾਰ ਤੇ ਬਣਨਾ ਚਾਹੀਦਾ। ਇਹਦੀ ਹਾਲਤ ਦੇਖ ਕੇ ਜਦ ਤੁਸੀਂ ਇੱਥੇ ਆਓਗੇ, ਤੁਸੀਂ ਖੁਦੋਂ ਬੋਲੋਗੇ ਵੀ ਇਹ ਇਹ ਮ- ਬ- ਪੁਲ ਬਣਨਾ ਚਾਹੀਦਾ। ਸਾਡੀ ਬੇਨਤੀ ਹੈ ਪੱਤਰਕਾਰ ਜੀ, ਇਹ ਗਾਹਾਂ ਤੱਕ ਪਹੁੰਚਾ
ਇਹ ਪੱਤਰਕਾਰ ਸਾਹਿਬ ਨੂੰ ਸੱਦਣ ਦਾ
ਆ ਆ ਕੇ ਚੈੱਕ ਕਰਨ।
ਅਹ ਪੱਤਰਕਾਰ ਨੂੰ ਸੱਦਣ ਦਾ ਸਾਡਾ ਇਹੀ ਮਕਸਦ ਆ, ਸਾਡੀ ਆਵਾਜ਼ ਉੱਪਰ ਨਹੀਂ ਜਾਵੇ, ਹੈ ਜੀ, ਸਾਡਾ ਕੰਮ ਹੋ ਜਾਵੇ, ਸਾਡੀ ਸੁਣਵਾਈ ਹੋਣੀ ਚਾਹੀਦੀ ਆ।
ਬਿਲਕੁਲ ਜੀ, ਹੋਣਾ ਚਾਹੀਦਾ। ਬਿਲਕੁਲ ਜੀ, ਮੈਂ Dr.AmarSingh ਜੀ ਨਾਲ ਫੋਨ ਤੇ ਸੰਪਰਕ ਵੀ ਕਰਾਂਗਾ ਜੀ।
ਹਾਂ ਜੀ, ਅਸੀਂ ਬਹੁਤ ਗੇੜੇ ਮਾਰ ਕੇ ਜੀ ਤਾਂ ਇਹਨਾਂ ਨੂੰ ਬੇਨਤੀ ਕਰਕੇ ਲਿਆਏ ਆ।
ਮੈਂ ਡਾਕਟਰ ਸਾਹਿਬ ਨਾਲ ਸੰਪਰਕ ਕਰੂੰਗਾ ਜੀ ਤੇ ਤੁਹਾਡੇ ਪੁਲ ਦੇ ਬਾਰੇ ਚ ਉਹਨਾਂ ਨੂੰ ਜਾਣਕਾਰੀ ਦਵਾਂਗਾ ਵੀ ਔਰ ਉਹਨਾਂ ਨੂੰ ਪੁੱਛੂੰਗਾ ਵੀ ਵੀ ਇਹ ਸ਼ਾਮਿਲ ਕਿਉਂ ਨਹੀਂ ਕੀਤਾ ਗਿਆ ਜੀ ਉਹਨਾਂ ਪੁਲਾਂ ਦੇ ਵਿੱਚ ਜਿਹੜੇ ਨਵੇਂ ਪਾਸ ਹੋਏ ਨੇ ਜੀ।
ਠੀਕ ਹੈ ਜੀ,
ਹਾਂ,
ਬਹੁਤ ਬਹੁਤ ਧੰਨਵਾਦ, ਧੰਨਵਾਦ।
ਧੰਨਵਾਦ।
ਔਰ ਜੇ ਸਾਡਾ ਸਰਕਾਰ ਸੁਣ ਲੂ ਤਾਂ ਸਰਕਾਰ ਦਾ ਵੀ ਬਹੁਤ ਧੰਨਵਾਦ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ ਜਿਹੜਾ ਤੁਸੀਂ ਸਾਡੀ ਖਬਰ ਗਾਹਾਂ ਤੱਕ ਅਪੜਾਉਂਗੇ।
ਪੈਸੇ ਤੋਂ ਸਾਡੇ ਆ ਗਏ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੈਲੋ,
ਹੈਲੋ,
ਹਾਂਜੀ ਨੀਰਜਵੀਰ ਜੀ, ਜੈ ਹਿੰਦ ਜੀ।
ਜੈ ਹਿੰਦ ਜੀ।
ਪੀਏ ਸਾਹਿਬ, ਐਮਪੀ ਸਾਹਿਬ ਨਾਲ ਗੱਲ ਕਰਨੀ ਚਾਹੁੰਦੇ ਆ ਜੀ ਨਿਊਜ਼ ਦੇ ਬਾਰੇ ਨਾ। ਮੈਂ ਪੱਤਰਕਾਰ ਲਖਵੀਰ ਸਿੰਘ ਗੱਲ ਕਰ ਰਿਹਾ ਜੀ ਲੁਧਿਆਣਾ ਤੋਂ।
ਹਾਂਜੀ ਹਾਂਜੀ ਲਖਵੀਰ ਜੀ, ਐਮਪੀ ਸਾਹਿਬ ਹੈਗੇ ਆ ਇਸ ਵਕਤ ਅਹਿਮਦਾਬਾਦ, ਨੈਸ਼ਨਲ ਕਨਵੈਨਸ਼ਨ ਚੱਲ ਰਹੀ ਹੈ ਕਾਂਗਰਸ ਕਮੇਟੀ ਦੀ।
ਜੀ। ਮੈਂ ਨਾ ਜੀ ਨਿਊਜ਼ ਦੇ ਬਾਰੇ ਉਹਨਾਂ ਤੋਂ ਬਾਈਟ ਲੈਣਾ ਚਾਹੁੰਦਾ ਸੀ। ਮੈਂ ਇੱਕ ਨਿਊਜ਼ ਪਬਲਿਸ਼ ਕਰ ਰਿਹਾ ਜੀ ਆਪਣੇ, ਤੇ ਉਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਜੀ ਉਹਨਾਂ ਨਾਲ।
ਓਕੇ, ਕਿਸ ਬਾਬਤ ਆ?
ਇੱਕ ਨਾ ਜੀ ਆਪਣੇ ਪਿੰਡ ਹਲਕਾ ਪਾਇਲ ਦੇ ਵਿੱਚ ਪਿੰਡ ਹੈਗਾ ਜੀ ਮਕਸੂਦੜਾ।
ਠੀਕ ਹੈ।
ਇੱਕ ਮੈਂ ਤੁਹਾਨੂੰ ਪੀਏ ਸਾਹਿਬ ਦੱਸ ਦਵਾਂ ਵੀ ਆਪਣੀ ਰਿਕਾਰਡਿੰਗ ਹੋ ਰਹੀ ਹੈ ਜੀ ਗੱਲਬਾਤ ਦੀ।
ਓਕੇ ਓਕੇ,
ਤੇ ਹਾਂਜੀ, ਇੱਕ ਨਾ ਪਿੰਡ ਹੈ ਜੀ ਮਕਸੂਦੜਾ, ਤੇ ਉਹਦੇ ਉੱਪਰ ਨਹਿਰ ਕੋਲੋਂ ਨਾ ਨਹਿਰ ਲੰਘਦੀ ਹੈ, ਤੇ ਪੁਲ ਬਹੁਤ ਕਮਜ਼ੋਰ ਹੈ ਜੀ। ਉਸ ਜਿਹੜਾ ਨਹਿਰ ਦੇ ਉੱਪਰ ਪੁਲ ਬਣਿਆ ਹੋਇਆ ਬੜਾ ਜ਼ਿਆਦਾ ਕਮਜ਼ੋਰ ਹੈ ਜੀ। ਇੱਕ ਤਾਂ ਸਿੰਗਲ ਹੈ ਤੇ ਇੱਕ ਉਹਦੀਆਂ ਸਾਈਡਾਂ ਤਾਂ ਬਿਲਕੁਲ ਹੀ ਟੁੱਟ ਚੁੱਕੀਆਂ ਨੇ, ਯਾਨੀ ਲੋਕ ਵਿਚਾਰੇ ਲੰਘਦੇ ਨੇ ਉੱਤੋਂ ਰਾਹਗੀਰ ਜਦੋਂ, ਤਾਂ ਬਹੁਤ ਖਤਰਨਾਕ ਉੱਥੇ ਸਥਿਤੀ ਬਣੀ ਹੋਈ ਹੈ।
ਠੀਕ ਹੈ, ਓਕੇ,
ਤੇ ਇੱਕ ਇੱਕ ਦੋ ਤਾਂ ਜਿਹੜੀਆਂ ਇਦਾਂ ਦੇ ਐਕਸੀਡੈਂਟ ਵੀ ਹੋ ਚੁੱਕੇ ਨੇ ਵੀ ਜਿਹਦੇ ਵਿੱਚ ਜਿਹੜੀ ਦੋ ਜਣਿਆਂ ਦੀ ਡੈਥ ਹੋ ਚੁੱਕੀ ਹੈ ਉਹਦੇ ਵਿੱਚ ਗਿਰ ਕੇ ਨਹਿਰ ਦੇ।
ਠੀਕ ਹੈ।
ਤੇ ਉਹ ਲੋਕ ਕਹਿ ਰਹੇ ਨੇ ਵੀ ਸਾਡਾ ਪੁਲ ਕਿਉਂ ਨਹੀਂ ਪਾਸ ਕਰਵਾਇਆ ਗਿਆ ਜੀ, ਜਦ ਕਿ ਜਿਹੜੇ ਚਾਰ ਪੁਲ ਪਾਸ ਹੋਏ ਨੇ, ਸਾਡਾ ਜਿਹੜੇ ਸਾਡੇ ਪਿੰਡ ਦਾ ਪੁਲ ਹੈ ਇਹ, ਇਹਦੀ ਹਾਲਤ ਸਾਰੇ ਹੀ ਪੁਲਾਂ ਨਾਲੋਂ ਜ਼ਿਆਦਾ ਮਾੜੀ ਹੈ ਜੀ।
ਚਲੋ ਇਹਦੇ ਚ ਲਖਵੀਰ ਜੀ ਏਦਾਂ ਵਾ ਵੀ ਕਿਸੇ ਪਿੰਡ ਦਾ ਕਿਸੇ ਪਿੰਡ ਨਾਲ ਕੋਈ ਮੁਕਾਬਲਾ ਤਾਂ ਹੈ ਨੀ ਗਾ, ਐਮਪੀ ਸਾਹਿਬ ਵਾਸਤੇ ਤਾਂ ਸਾਰੇ ਪਿੰਡ ਇੱਕ ਬਰਾਬਰ ਨੇ, ਹਨਾ।
ਜੀ ਜੀ
ਔਰ ਦੂਜੀ ਗੱਲ ਇਹਦੇ ਚ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਜਿਹੜੀ ਕੇਂਦਰੀ ਮੰਤਰੀ ਨੂੰ ਮੁਲਾਕਾਤ ਕਰਕੇ ਚਿੱਠੀ ਐਮਪੀ ਸਾਹਿਬ ਨੇ ਦਿੱਤੀ ਸੀਗੀ, ਜੋ ਮੰਗ ਰੱਖੀ ਸੀ, ਉਹਦੇ ਵਿੱਚ ਸਿਰਫ ਇਹ ਚਾਰ ਪੁਲ ਨਹੀਂ ਸੀਗੇ, ਉਹਦੇ ਵਿੱਚ ਲਗਭਗ ਦਸ ਗਿਆਰਾਂ ਪਿੰਡਾਂ ਦੇ ਪੁਲ ਜਾਂ ਸੜਕਾਂ ਸੀਗੀਆਂ ਜਿਹੜੀਆਂ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਅਧੀਨ ਆਉਂਦੀਆਂ ਨੇ।
ਜੀ ਜੀ
ਉਹਦੇ ਵਿੱਚੋਂ ਕਹਿ ਲਓ ਵੀ ਚਾਰ ਪਾਸ ਹੋਈਆਂ ਨੇ ਹੁਣ, ਬਾਕੀ ਅਗਲੀ ਨੋਟੀਫਿਕੇਸ਼ਨ ਜਿਹੜੀ ਆਊਗੀ ਮੰਤਰਾਲੇ ਵੱਲੋਂ ਉਹਦੇ 'ਚ ਹੋ ਸਕਦਾ ਮਕਸੂਦੜਾ ਦਾ ਵੀ ਨਾਲ ਹੋਵੇ।
ਜੀ ਜੀ ਜੀ।
ਹਾਂ, ਹਨਾ, ਕਿਉਂਕਿ ਐਮਪੀ ਸਾਹਿਬ ਦਾ ਕੰਮ ਤਾਂ ਇਹੀ ਹੈ ਵੀ ਉਹ ਆਵਾਜ਼ ਚੱਕ ਸਕਦੇ ਆ ਆਪਣੇ ਲੋਕਾਂ ਦੀ। ਔਰ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਇੱਕੋ ਇੱਕ ਇਹੋ ਜਿਹੇ ਐਮਪੀ ਆ ਵੀ ਜਦੋਂ ਉਹ ਦਿੱਲੀ ਜਾਂਦੇ ਆ ਤਾਂ ਆਪਣੇ ਘਰੇ ਨਹੀਂ ਟਿਕ ਕੇ ਬਹਿੰਦੇ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜ ਸੱਤ ਮੰਤਰੀਆਂ ਦੀ ਅਪਾਇੰਟਮੈਂਟ ਲੈ ਕੇ ਰੱਖਦੇ ਆ ਅਲੱਗ-ਅਲੱਗ ਡਿਪਾਰਟਮੈਂਟਾਂ ਦੇ, ਤਾਂ ਕਿ ਉਹ ਆਪਣੇ ਹਲਕੇ ਦੇ ਆਪਣੇ ਲੋਕਾਂ ਦੀ ਜੋ ਵੀ ਦਿੱਕਤ ਪਰੇਸ਼ਾਨੀ ਹੈਗੀ ਆ ਉਹ ਕੇਂਦਰ ਦੇ ਮੂਹਰੇ ਰੱਖ ਸਕਣ।
ਜੀ। ਜੀ
ਭਾਵੇਂ ਉਹ ਨੈਸ਼ਨਲ ਹਾਈਵੇ ਅਥਾਰਟੀ ਨਾਲ ਸੰਬੰਧਿਤ ਕੁਛ ਹੈਗਾ। ਹੁਣ ਰੀਸੈਂਟ ਤੁਸੀਂ ਦੇਖਿਆ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਦੇ ਉੱਤੇ ਦੋ ਬਲੈਕ ਸਪੌਟ ਰਹਿ ਗਏ ਸੀਗੇ, ਇੱਕ ਖੰਟ ਮਾਨਪੁਰ ਤੇ ਇੱਕ ਆਪਣਾ ਜਟਾਣਾ ਉੱਚਾ, ਜਿਹੜੇ ਪਿਛਲੇ ਲਗਭਗ ਡੇਢ ਦੋ ਸਾਲ ਤੋਂ ਐਂ ਪਏ ਸੀਗੇ।
ਜੀ ਜੀ ਜੀ
ਤੇ ਉਹ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਕੀਤੀ ਉਹਨਾਂ ਨੇ, National Highway Authority of India ਦੇ ਚੇਅਰਮੈਨ ਨਾਲ ਮੁਲਾਕਾਤ ਕੀਤੀ, ਲਿਖਤੀ ਰੂਪ ਦੇ ਵਿੱਚ ਮੰਗ ਕੀਤੀ ਤੇ ਅੱਜ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਜੀ
ਐਮਪੀ ਸਾਹਿਬ ਨੇ ਉਹਦੀ ਵੀਡੀਓ ਵੀ ਪਾਈ ਸੀਗੀ, ਉਹਨਾਂ ਦੇ ਅਫੀਸ਼ੀਅਲ ਪੇਜ ਤੇ ਹੈਗੀ ਆ।
ਜੀ
ਸਾਢੇ ਸਤਾਈ ਕਰੋੜ ਰੁਪਏ ਦੀ ਲਾਗਤ ਨਾਲ ਇਹ ਦੋਵੇਂ ਬਲੈਕ ਸਪੌਟ ਪੂਰੇ ਕੀਤੇ ਜਾਣਗੇ। ਇੱਥੇ ਜਿਹੜੇ ਪੁਲ ਬਣਨ ਵਾਲੇ ਆ ਉਹ ਬਣਾ ਕੇ ਇਹ ਨੈਸ਼ਨਲ ਹਾਈਵੇ ਕੰਪਲੀਟ ਕੀਤਾ ਜਾਊਗਾ।
ਜੀ ਜੀ
ਤਾਂ ਸਮੇਂ-ਸਮੇਂ ਤੇ ਜੋ ਵੀ ਆਪਣੇ ਲੋਕਾਂ ਦੀ ਮੰਗ ਹੈਗੀ ਆ ਉਹਨੂੰ ਐਮਪੀ ਸਾਹਿਬ ਚੱਕਦੇ ਰਹਿੰਦੇ ਆ, ਮੰਤਰੀਆਂ ਨਾਲ ਮੁਲਾਕਾਤ ਕਰਦੇ ਰਹਿੰਦੇ ਆ, ਲੋਕ ਸਭਾ ਦੇ ਵਿੱਚ ਬੋਲਦੇ ਰਹਿੰਦੇ ਆ, ਤੁਸੀਂ ਦੇਖਿਆ ਹੋਊਗਾ।
ਜੀ।
ਤਾਂ ਇਹ ਤੁਹਾਡੇ ਵੱਲੋਂ ਜਿਹੜੀ ਚੀਜ਼ ਸਾਡੇ ਧਿਆਨ ਚ ਆਈ ਆ ਇਹ ਵੀ ਐਮਪੀ ਸਾਹਿਬ ਨੂੰ ਜ਼ਰੂਰ ਦੱਸੀ ਜਾਊਗੀ, ਤਾਂ ਕਿ ਜੋ ਹੁਣ ਜਦੋਂ ਉਹ ਦਿੱਲੀ ਜਾਣ ਤਾਂ ਕੇਂਦਰੀ ਮੰਤਰੀ ਨੂੰ ਮਿਲ ਕੇ ਇਹਦਾ ਵੀ ਕੰਮ ਪਹਿਲ ਦੇ ਆਧਾਰ ਤੇ ਕਰਾ ਸਕਣ।
ਜੀ ਜੀ
ਬਾਕੀ ਤੁਸੀਂ ਇੱਕ ਵਾਰ WhatsApp ਤੇ ਮੈਨੂੰ ਜਿਹੜਾ ਪੁਲ ਹੈਗਾ ਉਹਦੀ ਜੇ ਵੀਡੀਓ ਭੇਜ ਦੋਗੇ ਤਾਂ ਸਾਨੂੰ ਹੋਰ ਸੌਖਾ ਹੋ ਜਾਊਗਾ।
ਮੈਂ ਹਾਂਜੀ, ਮੈਂ ਤੁਹਾਨੂੰ ਬਿਲਕੁਲ ਭੇਜੂੰਗਾ ਜੀ।
ਤਾਂ ਕਿ ਹਾਂ,
ਮੈਂ ਉਹਨਾਂ ਦੇ ਨਾ ਜਿਹੜੀ ਉਹਨਾਂ ਦੀ ਸਾਰੀ ਮੈਂ ਨਿਊਜ਼ ਆਪਣਾ ਦਾ ਨਿਊਜ਼ ਦੇ ਲਿੰਕ ਹੀ ਤੁਹਾਨੂੰ ਭੇਜ ਦੇਣਾ ਜੀ। ਤੇ ਬਾਕੀ ਨਾ ਜੀ ਉਹ ਪਿੰਡ ਦੇ ਲੋਕ ਕਹਿੰਦੇ ਸੀ ਵੀ ਇੱਕ ਵਾਰੀ ਪਲੀਜ਼ ਰਿਕੁਐਸਟ ਹੈ ਵੀ ਸਾਡੀ ਵਿਜ਼ਿਟ ਜ਼ਰੂਰ ਕੀਤਾ ਜਾਵੇ ਜੀ, ਉਹ ਪੁਲ ਦਾ ਜ਼ਰੂਰ ਜਾ ਕੇ ਵੀ
ਬਿਲਕੁਲ ਸਹੀ ਆ। ਨਹੀਂ, ਬਿਲਕੁਲ ਬਿਲਕੁਲ, ਉਹੀ ਮੈਂ ਤੁਹਾਨੂੰ ਦੱਸਿਆ ਵੀ ਐਮਪੀ ਸਾਹਿਬ ਇਸ ਵਕਤ ਅਹਿਮਦਾਬਾਦ ਨੇ ਤੇ ਕੱਲ ਉਹਨਾਂ ਨੇ ਪੰਜਾਬ ਵਾਪਸ ਆ ਜਾਣਾ। ਨੈਸ਼ਨਲ ਕਨਵੈਨਸ਼ਨ ਸੀਗੀ ਆਲ ਇੰਡੀਆ ਕਾਂਗਰਸ ਕਮੇਟੀ ਦੀ, ਤੇ ਕੱਲ ਉਹਨਾਂ ਨੇ ਵਾਪਸ ਆ ਜਾਣਾ ਵਾ।
ਜੀ
ਅੱਜ ਤੋਂ ਹੱਲੇ ਬੀਤੇ ਕੱਲ ਤੱਕ ਉਹ ਸਮਰਾਲੇ ਸੀਗੇ, ਤੇ ਜਦੋਂ ਵਾਪਸ ਆਉਣਗੇ ਤੇ ਬਿਲਕੁਲ ਆਪਾਂ ਵਿਜ਼ਿਟ ਵੀ ਕਰਵਾਵਾਂਗੇ ਤਾਂ ਕਿ ਲੋਕਾਂ ਦੀ ਜਿਹੜੀ ਪਰੇਸ਼ਾਨੀ ਆ ਉਹ ਸੁਣ ਸਕਣ।
ਜੀ ਪੀ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ,
ਨਹੀਂ ਨਹੀਂ ਬਾਈ ਜੀ, ਕੋਈ ਦਿੱਕਤ ਨਹੀਂ।
Thank.